ਪੰਜਾਬ ਦਾ ਵਿਧਾਨ ਸਭਾ ਹਲਕਾ ਰਾਮਪੁਰਾ ਫੂਲ। ਰਾਮਪੁਰਾ ਫੂਲ ਫਰੀਦਕੋਟ ਲੋਕ ਸਭਾ ਹਲਕੇ ਵਿੱਚ ਆਉਂਦਾ ਏ, ਜਦਕਿ ਜ਼ਿਲ੍ਹਾ ਬਠਿੰਡਾ ਏ। 39 ਪਿੰਡਾਂ ਦੇ ਉੱਤੇ ਆਧਾਰਿਤ ਇਹ ਹਲਕਾ 2012 ਦੀਆਂ ਚੋਣਾਂ ਵਿੱਚ ਅਤੀ ਸੰਵੇਦਨਸ਼ੀਲ ਹਲਕਿਆਂ ਦੇ ਵਿੱਚੋਂ ਇੱਕ ਸੀ। ਹਲਕੇ ਦੇ ਵਿੱਚ ਮੁੱਖ ਤੌਰ ਤੇ ਮੁਕਾਬਲਾ ਕਾਂਗਰਸ ਅਤੇ ਅਕਾਲੀ ਦਲ ਦੇ ਵਿਚਾਲੇ ਰਿਹਾ ਹੈ, ਪਰ 2012 ਵਿੱਚ ਮਨਪ੍ਰੀਤ ਦੀ ਪੀਪੀਪੀ ਵਾਂਗ ਇਸ ਵਾਰ ਵੀ ਆਮ ਆਦਮੀ ਪਾਰਟੀ ਮੈਦਾਨ ਵਿੱਚ ਹੈ। ਸੋ ਇਸ ਵਾਰ ਵੀ ਹਲਕੇ ਦੇ ਵਿੱਚ ਮੁਕਾਬਲਾ ਤਿਕੋਣਾ ਰਹਿਣ ਦੇ ਅਸਾਰ ਨੇ। ਸ਼੍ਰੋਮਣੀ ਅਕਾਲੀ ਦਲ ਵੱਲੋਂ ਸਿਕੰਦਰ ਸਿੰਘ ਮਲੂਕਾ ਫਿਰ ਚੋਣ ਮੈਦਾਨ 'ਚ ਨੇ। ਸਿਕੰਦਰ ਸਿੰਘ ਮਲੂਕਾ ਸਾਲ 1997 ਵਿੱਚ ਰਾਮਪੁਰਾ ਫੂਲ ਤੋਂ ਪਹਿਲੀ ਵਾਰ ਚੋਣ ਲੜੇ। ਕਾਂਗਰਸ ਦੇ ਸਵਰਗੀ ਹਰਵੰਸ ਸਿੰਘ ਸਿੱਧੂ ਨੂੰ ਹਰਾ ਕੇ ਪਹਿਲੀ ਵਾਰ ਵਿਧਾਨ ਸਭਾ ਦੇ ਵਿੱਚ ਦਸਤਕ ਦਿੱਤੀ ਤੇ ਬਿਜਲੀ ਮੰਤਰੀ ਬਣੇ। 2002 ਅਤੇ 2007 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਉਹ ਹਾਰ ਗਏ। 2012 ਵਿਧਾਨ ਸਭਾ ਚੋਣਾਂ ਵਿੱਚ ਉਹਨਾਂ ਨੇ ਕਾਂਗਰਸ ਦੇ ਗੁਰਪ੍ਰੀਤ ਸਿੰਘ ਕਾਂਗੜ ਨੂੰ ਹਰਾਇਆ। ਮਲੂਕਾ ਇਸ ਵੇਲੇ ਸਰਕਾਰ ਦੇ ਵਿੱਚ ਪੇਂਡੂ ਵਿਕਾਸ ਤੇ ਪੰਚਾਇਤ ਮੰਤਰੀ ਨੇ। 2017 ਚੋਣਾਂ ਦੇ ਲਈ ਕਾਂਗਰਸ ਨੇ ਸਾਬਕਾ ਵਿਧਾਇਕ ਗੁਰਪ੍ਰੀਤ ਸਿੰਘ ਕਾਂਗੜ ਨੂੰ ਮੁੜ ਤੋਂ ਮੈਦਾਨ ਦੇ ਵਿੱਚ ਉਤਾਰਿਆ ਏ। ਕਾਂਗੜ ਰਾਮਪੁਰਾ ਫੂਲ ਤੋਂ ਤਿੰਨ ਵਾਰ ਚੋਣ ਲੜ ਚੁੱਕੇ ਨੇ। 2002 ਵਿੱਚ ਆਜ਼ਾਦ, ਜਦਕਿ 2007 ਵਿੱਚ ਕਾਂਗਰਸ ਉਮੀਦਵਾਰ ਦੇ ਵਜੋਂ ਉਹ ਚੋਣ ਜਿੱਤੇ, ਪਰ 2012 ਚੋਣਾਂ ਵਿੱਚ ਉਹ ਮਲੂਕਾ ਤੋਂ ਹਾਰ ਗਏ। ਕਾਂਗੜ ਇਸ ਵੇਲੇ ਹਲਕਾ ਰਾਮਪੁਰਾ ਫੂਲ ਤੋਂ ਪੰਜਾਬ ਕਾਂਗਰਸ ਦੇ ਸੀਨੀਅਰ ਮੀਤ ਪ੍ਰਧਾਨ ਨੇ। ਪੰਜਾਬ ਦੇ ਵਿੱਚ ਪਹਿਲੀ ਵਾਰ ਵਿਧਾਨ ਸਭਾ ਚੋਣਾਂ ਲੜ ਰਹੀ ਆਮ ਆਦਮੀ ਪਾਰਟੀ ਨੇ ਮਨਜੀਤ ਸਿੰਘ ਸਿੱਧੂ ਨੂੰ ਮੈਦਾਨ ਦੇ ਵਿੱਚ ਉਤਾਰਿਆ ਏ। ਮਨਜੀਤ ਸਿੰਘ ਸਿੱਧੂ ਪਹਿਲੀ ਵਾਰ ਵਿਧਾਨ ਸਭਾ ਚੋਣ ਲੜ ਰਹੇ ਨੇ। ਸਿੱਧੂ ਪੇਸ਼ੇ ਦੇ ਵਜੋਂ ਕਾਰੋਬਾਰੀ ਨੇ ਤੇ ਪੈਟਰੋਲ ਪੰਪ, ਰਾਈਸ ਮਿਲ ਅਤੇ ਸਟੋਨ ਕ੍ਰੈਸ਼ਰ ਦਾ ਕਾਰੋਬਾਰ ਕਰਦੇ ਨੇ। ਮਨਜੀਤ ਸਿੰਘ ਸਿੱਧੂ ਇਸ ਵੇਲੇ ਆਮ ਆਦਮੀ ਪਾਰਟੀ ਦੇ ਟਰਾਂਸਪੋਰਟ ਤੇ ਇੰਡਸਟਰੀ ਵਿੰਗ ਲੋਕ ਸਭਾ ਹਲਕਾ ਫਰੀਦਕੋਟ ਦੇ ਇੰਚਾਰਜ ਨੇ। ਰਾਮਪੁਰਾ ਫੂਲ ਹਲਕਾ ਜੱਟ ਡੋਮੀਨੇਟਡ ਹਲਕਾ ਏ, ਪਰ ਦਲਿਤ ਵੋਟਰ ਵੀ ਹਲਕੇ ਦੇ ਵਿੱਚ ਅਹਿਮ ਭੂਮਿਕਾ ਅਦਾ ਕਰਦੇ ਨੇ। ਪੇਂਡੂ ਇਲਾਕੇ ਦੇ ਵਿੱਚ ਦਲਿਤਾਂ ਦੀ ਗਿਣਤੀ 40% ਜਦਕਿ ਸ਼ਹਿਰੀ ਇਲਾਕੇ ਦੇ ਵਿੱਚ 20% ਹੈ। ਉੱਥੇ ਹੀ ਹਿੰਦੂ ਵੋਟ ਵੀ ਹਲਕੇ ਦੇ ਵਿੱਚ ਅਹਿਮ ਭੂਮਿਕਾ ਅਦਾ ਕਰੇਗੀ। ਹਲਕੇ ਦੇ ਸਿਆਸੀ ਪਿਛੋਕੜ ਦੀ ਗੱਲ ਕਰੀਏ ਤਾਂ ਇੱਥੋਂ ਦੇ ਵੋਟਰਾਂ ਨੇ ਕਰੀਬ ਹਰ ਪਾਰਟੀ ਨੂੰ ਅਗਵਾਈ ਕਰਨ ਦਾ ਮੌਕਾ ਦਿੱਤਾ। 1969, 1973, 1977 ਤੇ 1980 ਵਿੱਚ ਖੱਬੇ ਪੱਖੀ ਸੀਪੀਆਈ ਉਮੀਦਵਾਰਾਂ ਨੇ ਹਲਕੇ ਦੀ ਅਗਵਾਈ ਕੀਤੀ। ਅਕਾਲੀ ਦਲ ਉਮੀਦਵਾਰਾਂ ਨੇ 1972, 1985, 1997 ਤੇ 2012 ਦੇ ਵਿੱਚ ਇੱਥੋਂ ਜਿੱਤ ਹਾਸਲ ਕੀਤੀ, ਜਦਕਿ 1967, 1992 ਤੇ 2007 ਵਿੱਚ ਰਾਮਪੁਰਾ ਫੂਲ ਤੋਂ ਕਾਂਗਰਸ ਦੇ ਉਮੀਦਵਾਰ ਚੁਣੇ ਗਏ। ਸਿਰਫ 2002 ਵਿੱਚ ਇੱਕ ਵਾਰ ਗੁਰਪ੍ਰੀਤ ਸਿੰਘ ਕਾਂਗੜ ਇੱਥੋਂ ਆਜ਼ਾਦ ਤੌਰ ਤੇ ਜਿੱਤੇ।
2012 ਦੀਆਂ ਚੋਣਾਂ ਵਿੱਚ ਰਾਮਪੁਰਾ ਫੂਲ ਸੂਬੇ ਦੇ ਅਤੀ ਸੰਵੇਦਨਸ਼ੀਲ ਹਲਕਿਆਂ ਦੇ ਵਿੱਚੋਂ ਇੱਕ ਸੀ। ਹਲਕੇ ਦੇ ਮਹਿਰਾਜ, ਕੋਠਾ ਗੁਰੂ ਤੇ ਸਿੱਧਵਾਂ ਪਿੰਡਾਂ ਤੋਂ ਕਈ ਗੈਂਗਸਟਰ ਨਿਕਲੇ ਨੇ। ਰਾਮਪੁਰਾ ਫੂਲ ਸਿਆਸੀ ਟਕਰਾਅ ਅਤੇ ਵਿਰੋਧੀਆਂ ਦੇ ਖਿਲਾਫ ਪਰਚੇ ਕਰਵਾਉਣ ਨੂੰ ਲੈ ਕੇ ਵੀ ਸੂਬੇ ਦੀ ਸਿਆਸਤ ਵਿੱਚ ਮਸ਼ਹੂਰ ਰਿਹਾ ਹੈ। ਮੌਜੂਦਾ ਵੇਲੇ ਸਿਕੰਦਰ ਸਿੰਘ ਮਲੂਕਾ ਹਲਕੇ ਤੋਂ ਵਿਧਾਇਕ ਨੇ ਤੇ ਸਰਕਾਰ ਦੇ ਵਿੱਚ ਪੇਂਡੂ ਵਿਕਾਸ ਤੇ ਪੰਚਾਇਤ ਮੰਤਰੀ ਵੀ। ਸੂਬਾ ਸਰਕਾਰ ਦੀ ਤਰ੍ਹਾਂ ਮਲੂਕਾ ਵੀ ਵਿਕਾਸ ਕਾਰਜਾਂ ਦੇ ਸਿਰ ਦੇ ਉੱਤੇ ਚੋਣ ਲੜ ਰਹੇ ਨੇ, ਪਰ ਪਿਛਲੇ ਸਮੇਂ ਦੌਰਾਨ ਮਲੂਕਾ ਖੁਦ ਕਈ ਵਾਰ ਵਿਵਾਦਾਂ ਦੇ ਵਿੱਚ ਘਿਰ ਚੁੱਕੇ ਨੇ, ਜਿਨ੍ਹਾਂ ਦੇ ਵਿੱਚ ਇੱਕ ਵਾਰ ਸਰਕਾਰੀ ਸਮਾਗਮ ਦੇ ਦੌਰਾਨ ਪੰਜਾਬ ਪੁਲਿਸ ਮੁਲਾਜ਼ਮ ਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕਰਨ ਦੇ ਮਲੂਕਾ ਤੇ ਇਲਜ਼ਾਮ ਲੱਗੇ। ਉੱਥੇ ਹੀ ਤਾਜ਼ਾ ਮਾਮਲੇ ਵਿੱਚ ਅਰਦਾਸ ਨੂੰ ਤੋੜ ਮਰੋੜ ਕੇ ਪੇਸ਼ ਕੀਤੇ ਜਾਣ ਦੇ ਮਾਮਲੇ ਵਿੱਚ ਮਲੂਕਾ ਨੂੰ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜ਼ਾਹਿਰ ਹੈ ਕਿ ਵਿਰੋਧੀ ਇਹਨਾਂ ਮੁੱਦਿਆਂ ਨੂੰ ਉਹਨਾਂ ਦੇ ਖਿਲਾਫ ਵਰਤਣਗੇ। ਕਾਂਗਰਸ ਉਮੀਦਵਾਰ ਦਾ ਹਲਕੇ ਦੇ ਵਿੱਚ ਪੁਰਾਣਾ ਸਿਆਸੀ ਆਧਾਰ ਹੈ, ਉੱਥੇ ਹੀ ਆਮ ਆਦਮੀ ਪਾਰਟੀ ਆਗੂ ਸਰਕਾਰ ਦੇ ਖਿਲਾਫ ਲੋਕਾਂ ਦੇ ਰੋਸ ਨੂੰ ਆਪਣੀ ਜਿੱਤ ਵਿੱਚ ਤਬਦੀਲ ਕਰਨ ਦੀ ਕੋਸ਼ਿਸ਼ ਕਰੇਗਾ। ਮਲੂਕਾ ਦਾ ਹਲਕੇ ਦੇ ਵਿੱਚ ਚੰਗਾ ਖਾਸਾ ਅਸਰ ਰਸੂਖ ਹੈ, ਪਰ ਇਸ ਵਾਰ ਸੀਟ ਨੂੰ ਬਚਾਈ ਰੱਖਣਾ ਉਹਨਾਂ ਦੇ ਲਈ ਵੱਡੀ ਚੁਣੌਤੀ ਹੋਵੇਗਾ।